ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਜਸਮੀਤ ਸਿੰਘ ਭਾਟੀਆ ਜੀ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ। Canada ਦੇ 100 ਦੇ ਕਰੀਬ Colleges ਅਤੇ Universities ਨਾਲ Direct ਡੀਲ ਕਰਦੇ ਨੇ, Direct ਰਿਪਰੈਜ਼ੈਂਟੇਟਿਵ ਹੈ ਲੈਂਡਮਾਰਕ ਇਮੀਗ੍ਰੇਸ਼ਨ। ਔਰ ਜਸਮੀਤ ਜੀ ਬਹੁਤ ਹੀ ਕਰੈਕਟ ਔਰ ਅਥੈਂਟਿਕ ਇਨਫੋਰਮੇਸ਼ਨ ਹਮੇਸ਼ਾ ਸਾਡੇ ਨਾਲ ਸਾਂਝੀ ਕਰਦੇ ਨੇ। ਹੁਣ ਜੋ ਸਥਿਤੀਆਂ ਵਰਤਮਾਨ ਰੂਪ ਦੇ ਵਿੱਚ Canada 'ਚ ਬਣੀਆਂ ਹੋਈਆਂ ਨੇ, ਉਹਨਾਂ ਸਾਰੀਆਂ ਸਥਿਤੀਆਂ ਦੇ ਮੱਦੇਨਜ਼ਰ ਇਹ ਗੱਲ ਸਾਫ਼ ਹੋ ਗਈ ਹੈ ਕਿ Canada ਹੁਣ ਸਿਰਫ ਪੜ੍ਹਨ ਵਾਲੇ ਵਿਦਿਆਰਥੀਆਂ ਦੀ ਡੈਸਟੀਨੇਸ਼ਨ ਬਣ ਕੇ ਰਹਿ ਗਿਆ। ਜਿਹੜੇ ਵਿਦਿਆਰਥੀ ਜੁਗਾੜ ਨਾਲ ਜਾਂ ਕਿਸੇ ਤਰੀਕੇ ਨਾਲ Canada ਪਹੁੰਚਣ ਦੀ ਇੱਛਾ ਨਾਲ Study ਵੀਜ਼ਾ ਲੈਂਦੇ ਸੀ, ਉਹ ਆਪਣੇ ਪੈਸੇ ਖਰਾਬ ਨਾ ਕਰਨ। ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਇੰਟਰਨੈਸ਼ਨਲ ਐਜੂਕੇਸ਼ਨ ਲੈਣਾ ਚਾਹੁੰਦੇ ਨੇ, ਉਹਨਾਂ ਲਈ PR ਦੇ ਰਾਹ ਵੀ ਹੈ ਔਰ Post Study Work Permit ਵੀ ਹੈ ਔਰ Canada ਦੇ ਰੂਲ ਮੁਤਾਬਕ ਕੰਮ ਕਰਨ ਦੇ ਮੌਕੇ ਵੀ ਨੇ, ਪਰ ਸਿਰਫ ਜੈਨੂਅਨ ਬੱਚਾ। ਹੁਣ ਇਹਨਾਂ ਸਥਿਤੀਆਂ 'ਚ ਜਸਮੀਤ ਜੀ ਦੇ ਨਾਲ ਗੱਲ ਕਰਦੇ ਹਾਂ ਕਿ ਸਾਡੇ ਕਿਹੜੇ-ਕਿਹੜੇ ਜਿਹੜੇ ਵਿਦਿਆਰਥੀ ਨੇ, ਉਹਨਾਂ ਲਈ ਫਿਊਚਰ Canada ਦੇ ਵਿੱਚ ਹੈ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਸਮੀਤ ਜੀ, ਇਹ ਗੱਲ ਤਾਂ ਸਾਫ਼ ਹੋ ਗਈ ਹੁਣ ਕਿ Canada ਸਿਰਫ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਰਹਿ ਗਿਆ। ਹੁਣ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਤੁਸੀਂ ਕਿਸ-ਕਿਸ ਕੈਟਾਗਰੀ 'ਚ ਡਿਵਾਈਡ ਕਰਦੇ ਹੋ?
ਤੁਸੀਂ ਦੇਖੋ, ਪਹਿਲੀ ਗੱਲ ਤਾਂ ਮੈਂ ਸਾਰੇ ਸਟੂਡੈਂਟਸ ਨੂੰ ਦੱਸਣਾ ਚਾਹੁੰਦਾ ਕਿ ਅੱਜ ਦੀ ਡੇਟ 'ਚ ਵੀ ਜਦੋਂ ਆਪਾਂ ਕੰਪੈਰੀਜ਼ਨ ਕਰਦੇ ਹਾਂ cost of studies, cost of living and post graduate work permit opportunities and settlement opportunities, ਤਾਂ ਕਿਤੇ ਨਾ ਕਿਤੇ Canada ਕਾਫੀ ਅੱਗੇ ਹੈ, ਕਾਫੀ ਅੱਗੇ ਹੈ ਬਾਕੀ ਸਾਰੇ ਦੇਸ਼ਾਂ ਤੋਂ। ਔਰ ਦੂਸਰੀ ਚੀਜ਼ ਵੀਜ਼ਾ ਸਕਸੈਸ ਰੇਟ ਵੀ, ਜੇ ਆਪਾਂ ਵੀਜ਼ਾ ਸਕਸੈਸ ਰੇਟ ਬਾਰੇ ਵੀ ਡਿਸਕਸ ਕਰੀਏ ਤਾਂ Canada ਅੱਜ ਦੀ ਡੇਟ 'ਚ 80 ਤੋਂ 85% Student ਵੀਜ਼ਾ ਦਾ ਸਕਸੈਸ ਰੇਟ ਦੇ ਰਿਹਾ। ਜੇ ਕਿਸੇ Student ਨੂੰ ਰਿਫਿਊਜ਼ਲ ਆਈ ਹੈ, ਸਾਨੂੰ ਮਿਲੋ, ਅਸੀਂ ਤੁਹਾਨੂੰ ਵੀਜ਼ਾ ਰੀਫਾਈਲਿੰਗ ਕਰਕੇ ਲੈ ਕੇ ਦੇ ਸਕਦੇ ਹਾਂ, ਕਿਉਂਕਿ ਲੈਂਡਮਾਰਕ ਇਮੀਗ੍ਰੇਸ਼ਨ ਬੜਾ ਹੀ ਕਲੋਜ਼ਲੀ ਕੰਮ ਕਰਦਾ ਹੈ ਕੈਨੇਡੀਅਨ ਗਵਰਨਮੈਂਟ Colleges ਦੇ ਨਾਲ। ਐਂਡ Canada ਹੁਣ ਜਿਹੜੇ ਬੱਚੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇੱਕ ਚੀਜ਼ ਦੱਸਦਾ ਕਿ ਜੇ ਤੁਸੀਂ Canada ਜਾਣਾ ਚਾਹੁੰਦੇ ਹੋ, ਤੁਸੀਂ ਇਹ ਸੋਚ ਕੇ ਚੱਲੋ ਕਿ ਪੜ੍ਹਾਈ ਕਰਨ ਜਾ ਰਿਹਾ ਮੈਂ ਪਹਿਲਾਂ, ਸਭ ਤੋਂ ਇੰਪੋਰਟੈਂਟ is Student visa ਤੇ ਜਾ ਰਿਹਾ। ਔਰ 2 ਸਾਲ ਦਾ ਡਿਪਲੋਮਾ ਕਿਸੇ ਹੋਰ ਕੰਟਰੀ 'ਚ ਨਹੀਂ ਕਰਕੇ 3 ਸਾਲ ਦਾ Work Permit ਮਿਲਦਾ। ਬਹੁਤ ਜਲਦ Post graduate Work Permit ਤੇ ਚੇਂਜਸ ਆਉਣ ਵਾਲੇ ਆ Canada ਦੇ ਵਿੱਚ ਬਹੁਤ ਜਲਦ। ਸੋ ਚੇਂਜਸ, ਮੈਂ ਇੱਕ ਚੀਜ਼ ਦੱਸਦਾ, Student ਦੇ ਬੈਨੀਫਿਟਸ ਨੇ। ਜਿਹੜੇ ਬੱਚੇ ਪੜ੍ਹਨਗੇ, ਉਹਨਾਂ ਨੂੰ ਉਹ ਚੇਂਜਸ ਬੈਨੀਫਿਟ ਕਰਨਗੇ। ਹੋ ਸਕਦਾ Canada 5 ਸਾਲ ਦਾ Work Permit ਵੀ ਕਰ ਦੇ ਸ਼ਾਰਟੇਜ ਸਕਿੱਲ ਲਿਸਟ ਕੋਰਸਸ 'ਚ, ਜਿਹੜੇ ਜਿਹੜੇ ਕਰੀਅਰਸ ਉੱਥੇ ਡਿਮਾਂਡ ਤੇ ਆ, ਜਿਹੜੇ ਟ੍ਰੇਡਸ ਐਂਡ ਟੈਕਨੋਲੋਜੀਜ਼ ਉੱਥੇ ਡਿਮਾਂਡ ਤੇ ਆ, ਉਹਨਾਂ ਤੇ 5 ਸਾਲ ਦਾ Work Permit ਦਾ ਡਿਪਲੋਮਾ ਵੀ ਹੋ ਸਕਦਾ। ਹੁਣ ਸਟੂਡੈਂਟਸ, ਮੈਂ ਇੱਕ ਚੀਜ਼ ਹੋਰ ਦੱਸਦਾ, ਜਿਵੇਂ ਅਸੀਂ ਪਿਛਲੇ ਸਾਲ ਬਹੁਤ ਰੌਲਾ ਪਾਇਆ, ਅਕੋਮੋਡੇਸ਼ਨ ਨਹੀਂ ਮਿਲ ਰਹੀ, ਮਹਿੰਗਾਈ ਹੋ ਗਈ ਐਂਡ Canada 'ਚ ਸਾਨੂੰ ਰਹਿਣਾ ਸਹਿਣਾ ਔਖਾ ਹੋ ਗਿਆ, ਸਾਨੂੰ ਸਰਕਾਰ ਸਪੋਰਟ ਕਰੇ। ਉਹਦਾ ਅਸਰ ਇਹ ਦੇਖਣ ਨੂੰ ਮਿਲਿਆ ਕਿ GIC double ਹੋ ਗਈ। ਹੁਣ ਸਟੂਡੈਂਟਸ 2-4 ਵਾਰੀ ਹੋ ਗਿਆ, ਠੀਕ ਹੈ, ਹੋ ਸਕਦਾ ਹੈ ਕਿ ਕਿਸੇ ਕਾਲਜ ਜਾਂ University ਤੋਂ ਤੁਹਾਨੂੰ ਗਲਤੀ ਨਾਲ ਫੇਲ ਕਰ ਦਿੱਤਾ ਗਿਆ ਹੋਵੇ, ਬਟ ਇੱਦਾਂ ਹੁੰਦਾ ਨਹੀਂ ਹੈ। ਸੋ ਜੇ ਤੁਸੀਂ ਫੇਲ ਹੋਏ ਹੋ, ਤੁਹਾਨੂੰ ਅੰਦਰੋਂ ਪਤਾ ਹੁੰਦਾ ਕਿ ਤੁਸੀਂ ਪੜ੍ਹੇ ਨਹੀਂ ਸੀ ਤੇ ਤੁਸੀਂ ਫੇਲ ਹੋਏ ਹੋ, ਪਰ ਆਪਣੇ ਬੱਚਿਆਂ ਨੇ ਉਸ ਚੀਜ਼ ਨੂੰ ਕਾਲਜ ਦੀ ਮੈਨੇਜਮੈਂਟ ਨਾਲ ਗੱਲ ਕਰਨ ਤੋਂ ਬਜਾਏ ਦੂਜਾ ਰੁਖ ਲਿਆ ਕਿ ਆਪਾਂ ਧਰਨਾ ਦਿੰਦੇ ਹਾਂ। ਸੋ ਉਸ ਚੀਜ਼ ਨੂੰ ਵੀ Post ਗ੍ਰੈਜੂਏਟ Work Permit 'ਚ ਕੰਸੀਡਰ ਕੀਤਾ ਜਾ ਰਿਹਾ ਹੈ ਕਿ ਜਿਹੜੇ ਬੱਚੇ ਇੱਥੇ ਇੱਦਾਂ ਧਰਨਾ ਦਿੰਦੇ ਆ ਜਾਂ ਫੇਲ ਹੋ ਜਾਂਦੇ ਆ, ਉਹਨਾਂ ਨੂੰ Post ਗ੍ਰੈਜੂਏਟ Work Permit ਦੇਣਾ ਕਿ ਨਹੀਂ ਦੇਣਾ। ਸੋ ਸਟੂਡੈਂਟਸ, ਆਪਾਂ ਇਹ ਨਾ ਸੋਚੀਏ ਕਿ ਜੋ ਆਪਾਂ ਉੱਥੇ ਇੰਟਰਨੈਸ਼ਨਲ ਦੇਸ਼ 'ਚ ਕਰ ਰਹੇ ਉਹ ਆਪਣਾ ਦੇਸ਼ ਨਹੀਂ ਹੈਗਾ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਦਾ ਕਿ ਉਹ ਆਪਣਾ ਦੇਸ਼ ਨਹੀਂ ਹੈਗਾ। ਦੁਬਈ ਦੇ ਵਿੱਚ ਜੇ ਐਗਜ਼ਾਮਪਲ ਲਵਾਂ ਤਾਂ ਕੋਈ ਆਪਣੇ ਘਰ ਨੂੰ ਚਾਬੀ ਤਾਲਾ ਵੀ ਨਹੀਂ ਲਾਉਂਦਾ, ਕਿਉਂਕਿ ਉੱਥੇ ਪਤਾ ਜੇ ਚੋਰੀ ਹੋ ਗਈ ਤਾਂ ਕੋੜੇ ਪੈਣੇ ਆ, ਉੱਥੇ ਉਹ ਲੈ ਜਾਂਦੇ ਆ ਜੇਲ੍ਹ 'ਚ, ਬਹੁਤ ਕਾਨੂੰਨ ਸਖਤ ਹੈ।
ਕਾਨੂੰਨ ਸਖਤ ਹੈ।
ਪਰ Canada 'ਚ ਕਾਨੂੰਨ ਇੰਨਾ ਸਖਤ ਨਹੀਂ ਹੈਗਾ ਅਤੇ ਆਪਣੇ ਬੱਚੇ ਉਹਦਾ ਮਿਸਯੂਜ਼ ਕਰ ਰਹੇ ਆ। ਦੇਖੋ, ਬੁਰਾ ਲੱਗੇ ਭਾਵੇਂ ਚੰਗਾ ਲੱਗੇ, ਇਹ ਸਮਝਣ ਦੀ ਗੱਲ ਹੈ ਕਿ ਅੱਜ Australia ਸਾਡੇ ਬੱਚਿਆਂ ਨੂੰ ਖੁੱਲ੍ਹੇ ਦਿਲ ਨਾਲ ਵੀਜ਼ਾ ਦਿੰਦਾ ਸੀ, ਨਿਊਜ਼ੀਲੈਂਡ ਆਪਣੇ ਬੱਚਿਆਂ ਨੂੰ ਖੁੱਲ੍ਹੇ ਦਿਲ ਨਾਲ ਵੀਜ਼ਾ ਦਿੰਦਾ ਸੀ। ਸਾਰੇ ਕੰਟਰੀ ਨੇ ਆਪਣੇ Rules ਟਾਈਟ ਕਰਤੇ ਔਰ ਖਾਸ ਕਰਕੇ ਪੰਜਾਬ ਹਰਿਆਣਾ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਸਟ੍ਰਿਕਟਲੀ ਲੈ ਕੇ ਜਾਣਾ ਸ਼ੁਰੂ ਕਰਤਾ। ਸੋ ਸਟੂਡੈਂਟਸ, ਹਾਲੇ Canada ਨੇ ਪੰਜਾਬ ਹਰਿਆਣਾ ਟਾਰਗੇਟ ਨਹੀਂ ਕੀਤਾ ਤੇ ਆਪਾਂ ਥੋੜ੍ਹਾ ਸੁਧਰ ਜਾਈਏ ਔਰ ਜੋ ਚੀਜ਼ਾਂ ਉੱਥੇ ਹੋ ਰਹੀਆਂ ਉਹਨਾਂ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਚੇਂਜਿਸ ਦੇਖਣ ਨੂੰ ਮਿਲ ਸਕਦੇ ਨੇ Post ਗ੍ਰੈਜੂਏਟ Work Permit 'ਚ। ਔਰ ਇਹਦੇ 'ਤੇ ਇਹ ਵੀ ਹੈ ਕਿ ਜਿਹੜੇ ਬੱਚਿਆਂ ਨੂੰ ਵੀਜ਼ਾ ਮਿਲ ਜਾਏਗਾ ਅਪ ਟੂ ਸਰਟਨ ਡੇਟਸ, ਉਹਨਾਂ 'ਤੇ ਨਵੇਂ ਰੂਲ ਨਹੀਂ ਇੰਪਲਾਈ ਹੋਣਗੇ, ਪਰ ਜਿਹੜੇ ਬੱਚਿਆਂ ਨੂੰ ਵੀਜ਼ਾ ਹਾਲੇ ਨਹੀਂ ਮਿਲਿਆ ਹੋਏਗਾ ਉਹਨਾਂ 'ਤੇ ਨਵੇਂ Rules ਇੰਪਲਾਈ ਹੋਣਗੇ। ਸੋ ਸਟੂਡੈਂਟਸ, ਮੈਂ ਇਹ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ Canada ਜਿਹੜੇ ਪੜ੍ਹਨ ਜਾਣ ਵਾਲੇ ਬੱਚੇ ਆ ਨਾ, ਉਹਨਾਂ ਵਾਸਤੇ ਇੱਕ ਗੋਲਡਨ ਓਪਰਚੁਨਿਟੀ ਹੈ। ਤੁਸੀਂ ਪੜ੍ਹਾਈ ਕਰੋ, ਤੁਸੀਂ ਪੜ੍ਹਾਈ ਕਰਨ ਤੋਂ ਬਾਅਦ ਕੰਮ ਅਪ ਕਰੋ, ਕੰਮ ਕਰਨ ਤੋਂ ਬਾਅਦ PR ਲਵੋ, ਸਿੰਪਲ ਐਜ਼ that. ਜੇ ਤੁਸੀਂ ਕਹੋਗੇ ਮੈਂ ਪੜ੍ਹਾਈ ਨਹੀਂ ਕਰਨੀ, ਤਾਂ ਹੁਣ ਮੈਨੂੰ ਨਹੀਂ ਲੱਗਦਾ ਕਿਸੇ ਵੀ ਦੇਸ਼ ਜਾ ਕੇ ਤੁਸੀਂ PR ਲੈ ਸਕਦੇ ਹੋ। ਪੜ੍ਹਾਈ ਨਹੀਂ ਕਰਨੀ, ਸਾਲ, 2 ਸਾਲ, 3 ਸਾਲ, 4 ਸਾਲ ਆਪਾਂ ਉੱਥੇ ਪੈਸੇ ਭਾਵੇਂ ਕਮਾ ਲਾਂਗੇ, ਬਟ ਸੈਟਲਮੈਂਟ ਨਹੀਂ ਹੋ ਪਾਏਗੀ। ਸੋ ਸਟੂਡੈਂਟਸ ਨੂੰ ਮੇਰੀ ਇਹ ਰਿਕੁਐਸਟ ਹੈ ਔਰ ਪੇਰੈਂਟਸ ਨੂੰ ਵੀ ਕਿ ਹੁਣ ਆਪਾਂ ਜੇ ਦੇਖ ਰਹੇ ਹਾਂ ਨਾ, ਜੇ ਕੰਪੈਰੀਜ਼ਨ ਕਰ ਰਹੇ ਹਾਂ, ਇੱਦਾਂ ਦਾ ਵੀ ਬਹੁਤ ਦੇਖਣ ਨੂੰ ਮਿਲ ਰਿਹਾ। ਜਿਵੇਂ ਪਹਿਲਾਂ ਵੀ ਦੱਸਿਆ ਕਿ Canada ਤੋਂ ਲੋਕੀ USA ਜਾਂਦੇ ਆ, ਇਲੀਗਲ ਹੋ ਕੇ ਜਾਣਾ ਚਾਹੁੰਦੇ ਆ, ਬਟ ਮੈਂ ਉਹਨਾਂ ਦੀ ਇਨਫੋਰਮੇਸ਼ਨ ਲਈ ਦੱਸਦਾ ਕਿ ਉਹ ਅਸਾਈਲਮ ਨਹੀਂ ਪਾ ਸਕਦੇ USA 'ਚ ਔਰ ਮੋਸਟ ਪ੍ਰੋਬੇਬਲੀ ਜਿਹੜੇ ਬੱਚੇ ਫੜੇ ਜਾਣਗੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ।
ਸੋ ਇਹ ਗਲਤੀ ਵੀ ਆਪਾਂ ਨਾ ਕਰੀਏ। ਔਰ ਆਪਾਂ ਕਿਸੇ ਦੇਸ਼ 'ਚ ਅਸਾਈਲਮ ਕਿਉਂ ਪਾਉਣ ਜਾ ਰਹੇ ਹਾਂ? ਇਸ ਤੋਂ ਚੰਗਾ ਤਾਂ ਆਪਣੇ ਦੇਸ਼ ਮੁੜ ਆਈਏ। ਕਿਸੇ ਦੇਸ਼ 'ਚ ਅਸਾਈਲਮ ਕਿਉਂ ਪਾਉਣ ਜਾ ਰਹੇ ਹਾਂ? ਰੋਟੀ ਪਾਣੀ ਤਾਂ ਆਪਣੇ ਘਰ ਵੀ ਮਿਲਦੀ ਹੈ। ਇੱਥੇ ਖੇਤੀਬਾੜੀ ਕਰ ਲਓ, ਚੰਗੇ ਪੈਸੇ ਕਮਾ ਲਓਗੇ। ਇੱਥੇ ਕੋਈ ਕੰਮ ਕਰ ਲਓ, ਇੱਥੇ ਪੈਸੇ ਕਮਾ ਲਾਂਗੇ। ਆਪਾਂ ਅਸਾਈਲਮ ਕਿਉਂ ਪਾਉਣ ਜਾ ਰਹੇ ਹਾਂ? ਸੋ ਸਟੂਡੈਂਟਸ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ I feel ਕਿ still Canada is very very good destination and very good options are there, affordable options are there ਔਰ PR ਵੀ ਹੋ ਸਕਦੀ ਹੈ, ਬਟ ਇੱਕ ਚੰਗੀ ਸਲਾਹ ਦੀ ਲੋੜ ਹੈ। ਤੁਸੀਂ ਲੈਂਡਮਾਰਕ ਇਮੀਗ੍ਰੇਸ਼ਨ ਨੂੰ ਕੰਟੈਕਟ ਕਰੋ ਔਰ ਜ਼ੀਰੋ Processing ਫੀਸ ਦੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਥਰੂ ਆਪਣਾ Study ਵੀਜ਼ਾ ਅਪਲਾਈ ਕਰੋ।
ਬਿਲਕੁਲ ਜੀ, ਸੋ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਔਰ ਜਸਮੀਤ ਜੀ ਨੇ ਤੱਥ ਕੱਢਤਾ Canada ਦਾ। ਪੜ੍ਹਨ ਵਾਲੇ ਸਟੂਡੈਂਟਸ ਦੇ ਲਈ Canada ਦੇ ਵਿੱਚ ਫਿਊਚਰ ਬਹੁਤ ਚੰਗੀਆਂ ਆਫਰਸ ਆ ਸਕਦੀਆਂ ਨੇ। ਸੋ ਸਕਰੀਨ ਤੇ ਨੰਬਰ ਹੈ 90413 90412। ਤੁਰੰਤ ਇਸ ਨੰਬਰ ਤੇ ਕਾਲ ਕਰੋ, ਜਸਮੀਤ ਜੀ ਦੀ ਟੀਮ ਦੇ ਨਾਲ ਗੱਲ ਕਰੋ ਤੇ ਸਲਾਹ ਕਰੋ, ਫਿਰ ਫੈਸਲੇ ਕਰੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.